ਫਿਲੌਰ 'ਚ ਇੱਕ ਸਕੂਲ ਬੱਸ ਦੇ ਡਰਾਈਵਰ ਤੇ ਨਸ਼ਾ ਕਰਕੇ ਬੱਸ ਚਲਾਉਣ ਦੇ ਇਲਜ਼ਾਮ ਲੱਗੇ ਨੇ, ਜਿਸ ਨੇ ਨਸ਼ਾ ਕਰਕੇ ਆਪਣੀ ਅਤੇ ਬੱਚਿਆਂ ਦੀ ਜਾਨ ਨੂੰ ਖਤਰੇ 'ਚ ਪਾ ਦਿੱਤਾ ਹੈ। ਜਦੋਂ ਡਰਾਈਵਰ ਬੱਸ ਤੇ ਕਾਬੂ ਨਾ ਪਾ ਸਕਿਆ ਤਾਂ ਬੱਸ ਸੜਕ ਦੇ ਵਿਚਾਲੇ ਖੜੀ ਕਰਕੇ ਸੀਟ ਤੇ ਲੰਮਾ ਪੈ ਗਿਆ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਡਰਾਈਵਰ ਜ਼ਿਆਦਾ ਨਸ਼ੇ ਕਾਰਨ ਬੇਹੋਸ਼ ਹੋ ਗਿਆ ਸੀ। ਉਧਰ ਕੁਝ ਲੋਕਾਂ ਨੇ ਡਰਾਈਵਰ ਦੀ ਵੀਡੀਓ ਬਣਾ ਲਈ। ਸਕੂਲ ਪ੍ਰਿੰਸੀਪਲ ਦੀ ਮੰਨੀਏ ਤਾਂ ਜਦੋਂ ਡਰਾਈਵਰ ਸਕੂਲ ਆਇਆ ਸੀ ਤਾਂ ਉਦੋਂ ਉਹ ਠੀਕ-ਠਾਕ ਲੱਗ ਰਿਹਾ ਸੀ, ਪਰ ਇਸ ਤਰ੍ਹਾਂ ਪ੍ਰਤੀਤ ਹੋਇਆ ਜਿਵੇਂ ਉਸਨੇ ਨਸ਼ੀਲੀਆਂ ਗੋਲੀਆਂ ਖਾਧੀਆਂ ਹੋਣ। ਪਰ ਬੱਚਿਆਂ ਨੂੰ ਘਰੋਂ ਲਿਆਉਣ ਸਮੇਂ ਡਰਾਈਵਰ ਅੱਧ ਵਿਚਕਾਰ ਬੇਹੋਸ਼ ਹੋ ਗਿਆ, ਜਿਸ ਤੋਂ ਬਾਅਦ ਇੱਕ ਆਟੋ ਚਾਲਕ ਨੇ ਬੱਸ ਨੂੰ ਸਾਈਡ ਤੇ ਕੀਤਾ ਅਤੇ ਬੱਚਿਆਂ ਦੇ ਮਾਪਿਆਂ ਨੂੰ ਸੂਚਿਤ ਕੀਤਾ ਗਿਆ।
ਹਾਦਸਾ ਇਦਾਂ ਕਿ ਬੱਸ ਡਰਾਈਵਰ ਜਿਹੜਾ ਸੀਗਾ, ਉਹ ਸਵੇਰੇ ਜਦੋਂ ਆਪਣੇ ਘਰ ਤੋਂ ਚੱਲਿਆ, ਉਸ ਵੇਲੇ ਬਿਲਕੁਲ ਠੀਕ ਠਾਕ ਸੀ। ਉਹਨੂੰ ਕੋਈ ਵਾਈਨ ਵਗੈਰਾ ਨਹੀਂ ਸੀ ਲਈ ਹੋਈ। ਐਦਾਂ ਲੱਗ ਰਿਹਾ ਸੀ ਕਿ ਜਿੱਦਾਂ ਉਹਨਾਂ ਨਸ਼ੇ ਵਗੈਰਾ ਦੀਆਂ ਕੋਈ ਟੈਬਲੇਟ ਵਗੈਰਾ ਲਈਆਂ ਹੋਈਆਂ ਸੀ। ਔਰ ਇੱਕ ਸਪੋਟ ਤੋਂ ਜਦੋਂ ਉਹਨੇ ਬੱਚੇ ਚੁੱਕ ਲਏ ਨੇ, ਅਗਲੀ ਸਾਈਡ ਤੇ ਜਦੋਂ ਬੱਚੇ ਜਾ ਰਹੇ ਸੀਗੇ ਤਾਂ ਥੋੜੀ ਡਰਾਈਵਰ ਜਿਹੜਾ ਸੀ ਉਹਦੇ ਵਿੱਚ ਚੇਂਜਸ ਜਿਹੜੀਆਂ ਉਹ ਆ ਗਈਆਂ, ਜੋ ਕਿ ਬੱਚਿਆਂ ਨੇ ਫੀਲ ਕੀਤੀਆਂ। ਤੇ ਫਿਰ ਉਸ ਡਰਾਈਵਰ ਦਾ ਅੱਛਾ ਪਾਰਟ ਇਹ ਰਿਹਾ ਕਿ ਡਰਾਈਵਰ ਨੇ ਬੱਸ ਉੱਥੇ ਰੋਕ ਦਿੱਤੀ। ਉਸ ਤੋਂ ਬਾਅਦ ਉਹ ਅਨਕੌਂਸ਼ੀਅਸ ਹੋ ਗਿਆ। ਉਸ ਤੋਂ ਬਾਅਦ ਫਿਰ ਆਟੋ ਪਿੱਛੋਂ ਆ ਰਿਹਾ ਸੀਗਾ, ਉਸ ਆਟੋ ਵਾਲੇ ਨੇ ਬੱਸ ਜਿਹੜੀ ਸਾਈਡ ਤੇ ਲਗਾ ਕੇ ਬੱਚਿਆਂ ਦੇ ਪੇਰੈਂਟਸ ਨੂੰ ਇਨਫੋਰਮ ਕੀਤਾ। ਬੱਚਿਆਂ ਦੇ ਪੇਰੈਂਟਸ ਉਸ ਵੇਲੇ ਆਏ, ਉਹਨਾਂ ਨੇ ਇਨਫੋਰਮ ਕੀਤਾ ਮੈਨੂੰ, ਤਾਂ ਮੈਂ ਔਨ the spot ਦੇ ਉੱਤੇ ਟਰਾਂਸਪੋਰਟ ਜਿਹੜਾ ਡਿਪਾਰਟਮੈਂਟ ਦੇ ਹੈੱਡ ਸੀਗੇ ਅਕਾਲ ਅਕੈਡਮੀ ਦੇ, ਉਹ ਪਹੁੰਚੇ, ਨਾਲ ਉਹਨਾਂ ਦੇ ਮੈਂ ਆਪ ਖੁਦ ਗਈ। ਅਸੀਂ ਮੌਕੇ ਤੇ ਸਾਰਾ ਕੁਝ ਦੇਖਿਆ। ਡਰਾਈਵਰ ਅਨਕੌਂਸ਼ੀਅਸ ਸੀ ਤੇ ਬੱਚੇ ਬਿਲਕੁਲ ਸਹੀ ਸਲਾਮਤ ਸੀ। ਕਿਸੇ ਨੂੰ ਕੋਈ ਮਤਲਬ ਐਦਾਂ ਦਾ ਕੋਈ ਹਾਦਸੇ ਵਾਲੀ ਗੱਲ ਨਹੀਂ ਸੀ, ਸਭ ਕੁਝ ਠੀਕ ਸੀ। ਤੇ ਇਸ ਦੀ ਮਤਲਬ ਕਿ ਇਹਦੇ ਵਿੱਚ ਸਕੂਲ ਦਾ ਦੇਖੋ, ਸਕੂਲ ਦਾ ਤੇ ਇੰਨਾ ਕਸੂਰ ਨਹੀਂ ਹੈਗਾ, ਕਿਉਂਕਿ ਜਿਹੜੀ ਬੱਸ ਸੀ ਉਹ ਕੰਟਰੈਕਟ ਬੇਸ ਤੇ ਸੀਗੀ। ਔਰ ਮੇਨ ਗੱਲ ਇਹ ਕਿ ਡਰਾਈਵਰ ਜਿਹੜਾ ਸੀ ਉਹ ਨਵਾਂ ਸੀ, ਅਜੇ ਉਹਨੂੰ ਆਇਆ ਨੂੰ 4-5 ਦਿਨ ਹੋਏ ਸੀ ਡਰਾਈਵਰ ਨੂੰ। ਫਿਰ ਵੀ ਮੈਂ ਇਸ ਚੀਜ਼ ਦੀ ਮੋਰਲ ਰਿਸਪੌਂਸਿਬਿਲਟੀ ਜਿਹੜੀ ਹੈ ਉਹ ਮੈਂ ਆਪਣੀ ਸਮਝਦੀ ਹਾਂ ਕਿ ਇਹ ਮੇਰੀ ਇੱਕ ਰਿਸਪੌਂਸਿਬਿਲਟੀ ਹੈ ਕਿ ਜਿਹੜਾ ਸਕੂਲ ਦਾ ਟਰਾਂਸਪੋਰਟ ਸਿਸਟਮ ਹੈ ਉਹ ਸਹੀ ਸਲਾਮਤ, ਬੱਚਿਆਂ ਦੀ ਸੇਫਟੀ। ਵੈਸੇ ਇਹ ਪਹਿਲੀ ਘਟਨਾ ਹੈ, 7 ਸਾਲ ਹੋ ਗਏ ਮੈਨੂੰ ਇੱਥੇ, ਐਦਾਂ ਦਾ ਕਦੀ ਕੋਈ ਹਾਦਸਾ ਨਹੀਂ ਵਾਪਰਿਆ।
ਮੈਡਮ, ਉਹਦੇ ਵਿੱਚ ਹੈਲਪਰ ਵਗੈਰਾ ਵੀ ਨਹੀਂ ਸੀਗਾ ਕਹਿੰਦੇ?
ਹਾਂ, ਉਹ ਹਾਂਜੀ, ਉਹਦੇ ਵਿੱਚ ਹੈਲਪਰ ਨਹੀਂ ਸੀਗਾ ਜੀ।
ਬੱਚੇ ਕਿੰਨੇ ਸੀਗੇ ਜੀ ਉਹਦੇ ਵਿੱਚ?
ਬੱਚੇ ਉਹਦੇ ਵਿੱਚ ਚਾਰ ਪੰਜ ਬੱਚੇ ਸੀਗੇ ਜੀ।
ਮੈਮ, ਪੁਲਿਸ ਵਾਲੇ ਮੌਕੇ ਤੇ ਪਹੁੰਚੇ ਸੀ ਉੱਥੇ?
ਹਾਂਜੀ।
ਅਕੈਡਮੀ ਵੱਲੋਂ ਕੀ ਕਾਰਵਾਈ ਮੈਮ?
ਅਕੈਡਮੀ ਵੱਲੋਂ ਜੀ ਉਹ ਬੱਸ ਜਿਹੜੀ ਹੈ, ਮਤਲਬ ਕਿ ਉਸ ਬੰਦੇ ਦੀ ਕੋਈ ਬੱਸ ਨਹੀਂ ਲਈ ਗਈ, ਦੁਬਾਰਾ ਤੋਂ ਹਾਇਰ ਨਹੀਂ ਕੀਤੀ ਗਈ। ਉਹਦੀ ਬੱਸ ਜਿਹੜੀ ਹੈ, ਇੱਕ ਬੱਸ ਮੇਰੇ ਖਿਆਲ ਉਹਦੀ ਕਿਸੇ ਹੋਰ ਅਕੈਡਮੀ ਵਿੱਚ ਚੱਲਦੀ ਹੈ, ਉਸ ਬੱਸ ਨੂੰ ਵੀ ਹਟਾ ਦਿੱਤਾ ਗਿਆ ਔਰ ਮੌਕੇ ਦੇ ਉੱਤੇ ਕੱਲ ਅਸੀਂ ਜਿਹੜੀ ਹੈ ਉਹ ਨਵੀਂ ਬੱਸ ਟਰਸਟ ਵੱਲੋਂ ਲਿਆਂਦੀ ਗਈ।
ਕੋਈ ਵੀ ਕੋਈ ਡਰਾਈਵਰ ਹਾਇਰ ਕਰਦੇ ਹੋ ਜਾਂ ਪ੍ਰਾਈਵੇਟ ਤੌਰ ਤੇ ਕਰ ਰਹੇ ਹੋ, ਬਾਹਰੋਂ ਹਾਇਰ ਕਰਦੇ ਹੋ, ਕੀ ਤੁਸੀਂ ਉਹਦਾ ਮੈਡੀਕਲ ਵਗੈਰਾ ਨਹੀਂ ਲੈਂਦੇ?
ਸਰ, ਉਹਨਾਂ ਦੇ ਜਿੱਦਾਂ ਲਾਇਸੈਂਸ ਵਗੈਰਾ ਦੇਖੀਦਾ ਹੈ ਕਿ ਲਾਇਸੈਂਸ ਵਗੈਰਾ ਉਹਨਾਂ ਦਾ ਦੇਖੀਦਾ, ਬੱਸ ਦੇ ਪੇਪਰ ਵਗੈਰਾ ਜਿਹੜੇ ਉਹ ਪੂਰੇ ਚੈੱਕ ਕੀਤੇ ਜਾਂਦੇ ਆ।
ਉਹਦੇ ਅਕੈਡਮੀ ਦਾ ਨਾਮ ਲਿਖਿਆ ਹੋਇਆ ਸੀਗਾ ਬੱਸ ਦੇ ਵਿੱਚ। ਤੁਸੀਂ ਕਹਿੰਦੇ ਹਾਇਰ ਕੀਤੀ ਹੋਈ ਹੈ, ਕਿ ਜਿਹੜੀ ਹਾਇਰ ਬੱਸਾਂ ਹੁੰਦੀਆਂ ਉਹਦੇ ਵਿੱਚ ਆਪਾਂ ਸਕੂਲ ਦਾ ਨਾਮ ਲਿਖਾ ਸਕਦੇ ਹਾਂ?
ਹਾਂਜੀ, ਕਿਉਂਕਿ ਉਹ ਕੰਟਰੈਕਟ ਬੇਸ ਤੇ ਹੁੰਦੀਆਂ ਬੱਸਾਂ, ਉਹਨਾਂ ਨੂੰ ਬਾਹਰ ਲਿਖਣਾ ਪੈਂਦਾ ਹੈ ਸਕੂਲ ਦਾ।
ਕਿੰਨੇ ਟਾਈਮ ਤੋਂ ਉਹ ਬੱਸ ਆਪਣੇ ਨਾਲ ਚੱਲਦੀ ਵੀ ਸਕੂਲ ਨਾਲ?
ਉਹ 2-3 ਸਾਲ ਹੋ ਗਏ ਜੀ ਉਸ ਬੱਸ ਨੂੰ ਚੱਲਦੇ ਸਕੂਲ ਵਿੱਚ।
ਤੇ ਜੇ ਇਹਦੇ ਵਿੱਚ ਕਿਹਦੀ ਲਾਪਰਵਾਹੀ ਕਿਹਦੀ ਮੰਨਦੇ ਹੈਗੇ ਆ? ਜੇ ਕੋਈ ਹਾਦਸਾ ਵੱਡਾ ਵਾਪਰ ਜਾਂਦਾ, ਕੋਈ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦਾ?
ਇਹਦੇ ਵਿੱਚ ਲਾਪਰਵਾਹੀ ਸੀ। ਦੇਖੋ, ਜਿਹੜਾ ਬੱਸ ਦਾ ਮਾਲਕ ਸੀਗਾ ਨਾ, ਉਹਦੇ ਮਤਲਬ ਕਿ ਡਰਾਈਵਰ ਰੱਖਣ ਤੋਂ ਪਹਿਲਾਂ ਉਹਨੇ ਅੱਛੀ ਤਰ੍ਹਾਂ ਦੇਖਿਆ, ਇਹਦੇ ਵਿੱਚ ਉਹਦੀ ਲਾਪਰਵਾਹੀ ਵੀ ਹੈ। ਤੇ ਬਾਕੀ ਮੈਂ ਜਿੱਦਾਂ ਪਹਿਲਾਂ ਕਹਿ ਚੁੱਕੀ ਹਾਂ ਕਿ ਮੋਰਲ ਰਿਸਪੌਂਸਿਬਿਲਟੀ ਤਾਂ ਪ੍ਰਿੰਸੀਪਲ ਦੀ ਹੈ। That's all ਜੀ, thank you.
Thank you.
ਹਾਲਾਂਕਿ ਪ੍ਰਿੰਸੀਪਲ ਇਸ ਮਾਮਲੇ 'ਚ ਆਪਣੇ ਤਰਕ ਦੇ ਰਹੇ ਨੇ, ਪਰ ਜਾਣਕਾਰੀ ਮੁਤਾਬਕ ਡਰਾਈਵਰ ਨਸ਼ੇ 'ਚ ਇੰਨਾ ਟੱਲੀ ਸੀ ਕਿ ਬੱਚਿਆਂ ਦੀ ਜਾਨ ਜਾਂਦੇ ਜਾਂਦੇ ਬਚੀ। ਬੱਸ ਡਰਾਈਵਰ ਦੇ ਕਾਬੂ ਤੋਂ ਬਾਹਰ ਹੋ ਗਈ ਸੀ ਅਤੇ ਬੱਸ ਸੜਕ ਦੇ ਉੱਪਰ ਗੇੜੇ ਖਾਣ ਲੱਗੀ। ਧੁੰਦ ਹੋਣ ਕਾਰਨ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ, ਪਰ ਐਨ ਮੌਕੇ ਤੇ ਆਏ ਆਟੋ ਚਾਲਕ ਨੇ ਬੱਸ ਨੂੰ ਪਾਸੇ ਕੀਤਾ। ਉਧਰ ਘਟਨਾ ਤੋਂ ਬਾਅਦ ਹੁਣ ਫਿਲੌਰ ਪੁਲਿਸ ਨੇ ਡਰਾਈਵਰ ਨੂੰ ਕਾਬੂ ਕਰ ਲਿਆ ਹੈ। Bureau report, Central Punjab TV.